ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ, ਮੇਰੇ ਨਾਲ ਤਰਨਤਾਰਨ ਜ਼ਿਲ੍ਹੇ ਦੀ ਸਮੁੱਚੀ ਟੀਮ ਤੇ ਅੱਜ ਜਿਹੜੇ ਨਗਰ ਦੇ ਵਿੱਚ ਬਾਬਾ ਤੁਲਸੀਦਾਸ ਝੁੱਗੀ ਵਾਲੇ ਦੇ ਪਵਿੱਤਰ ਸਥਾਨਾਂ ਤੇ ਖੜੇ ਆ, ਇੱਥੇ ਆ ਨੌਜਵਾਨ ਜਿਨ੍ਹਾਂ ਨੇ ਸ਼ਾਮਾਂ ਦੀਆਂ ਸੇਵਾਵਾਂ ਕੀਤੀਆਂ ਆ ਤੇ ਹੁਣ ਦੋ ਸੌ ਪੇਟੀ ਪਾਣੀ ਦੀ ਲੈ ਕੇ ਆਏ ਆ। ਇਹ ਯੋਧੇ ਸ਼ੇਰਪੁਰ ਪਿੰਡ ਦੇ ਤੇ ਦੌਲੇਵਾਲ ਦੇ ਯੋਧੇ ਨੇ। ਇਹਨਾਂ ਨੇ ਇਹ ਪਾਣੀ ਦੀ ਸੇਵਾ ਜਿਹੜੀ ਆਰੰਭ ਕਰਤੀ ਆ। ਪਹਿਲਾਂ ਪ੍ਰਸ਼ਾਦੇ ਛਕਾਏ ਆ, ਸਵੇਰ ਦੇ ਪ੍ਰਸ਼ਾਦਿਆਂ ਦਾ ਵੀ ਲੰਗਰ ਦਾ ਬੰਦੋਬਸਤ ਕੀਤਾ ਵਾ। ਅਸੀਂ ਅੱਜ ਇਸ ਟਾਈਮ ਦੀ ਵੀਡੀਓ ਤੇ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ, ਅਪੀਲ ਕਰਨੀ ਚਾਹੁੰਦੇ ਹਾਂ ਵੀ ਜਿਹੜੇ ਸਾਡੇ ਵੀਰ ਅਜੇ ਵੀ ਘਰੀਂ ਬੈਠੇ ਆ, ਆਜੋ ਰਲ ਕੇ ਏਕਾ ਤੇ ਸੰਘਰਸ਼, ਹਥਿਆਰ ਵੀ ਹਲ ਵੀ, ਇਹਨੂੰ ਅਪਣਾਉਂਦਿਆਂ ਹੋਇਆਂ ਆਪਾਂ ਦੇਸ਼ ਬਚਾਉਣ ਲਈ, ਸਾਡੀ ਅਹ, ਜਵਾਨੀ ਬਚੇ, ਸਾਡੀ ਕਿਸਾਨੀ ਬਚੇ, ਸਾਡੀ ਨਸਲ ਬਚੇ, ਸਾਡੀ ਫਸਲ ਬਚੇ, ਸਾਡੇ ਪਾਣੀ ਬਚੇ, ਸਾਡੀ ਗੁਰਬਾਣੀ ਬਚੇ, ਇਹ ਸਾਰਾ ਕੁਝ ਬਚਾਉਣ ਵਾਸਤੇ ਔਰ ਧਰਤੀ ਮਾਂ ਦੀ ਅਹ, ਕੁੱਖ ਤੇ ਜਿਹੜਾ ਵਾ ਉਹ ਕਿੱਲ ਠੋਕਣ ਵਾਸਤੇ ਮੋਦੀ ਫੇਰ ਕਾਹਲਾ ਵਾ। ਅਡਾਨੀਆਂ ਅੰਬਾਨੀਆਂ ਨੂੰ ਇਹ ਜ਼ਮੀਨ ਜਿਹੜੀ ਆ ਉਹਨਾਂ ਦੇ ਹਵਾਲੇ ਕਰਨੀ ਆ, ਕਾਰਪੋਰੇਟਰਾਂ ਦਾ ਇੱਥੇ ਬੋਲਬਾਲਾ ਕਰਨਾ ਵਾ। ਇਹ ਸਾਰੇ ਕੁਝ ਤੋਂ ਬਚਣ ਵਾਸਤੇ ਆਓ ਆਪਾਂ ਸਾਰੇ ਇਕੱਤਰ ਹੋਈਏ, ਇਕੱਤਰ ਹੋ ਕੇ ਤੇਰਾਂ ਫਰਵਰੀ ਨੂੰ ਦਿੱਲੀ ਵਾਲੇ ਪਾਸੇ ਕੂਚ ਕਰੀਏ, ਤਾਂ ਜੋ ਜਿਹੜੀਆਂ ਮੰਗਾਂ ਤੋਂ ਮੋਦੀ ਜੀ ਮੁੱਕਰ ਗਏ ਆ ਉਹਨਾਂ ਨੂੰ ਲਾਗੂ ਕਰਵਾਈਏ ਤੇ ਕਿਸਾਨਾਂ ਮਜ਼ਦੂਰਾਂ ਵਾਸਤੇ ਪੈਨਸ਼ਨ ਯੋਜਨਾ, ਮਜ਼ਦੂਰਾਂ ਵਾਸਤੇ ਦੋ ਸੌ ਦਿਨ ਮਨਰੇਗਾ ਤੇ ਸੱਤ ਸੌ ਰੁਪਇਆ ਦਿਹਾੜੀ, ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਖਤਮ ਕਰਾਉਣ, ਪ੍ਰੀਮੀਅਰ ਆਪਣੀ ਤਰਫੋਂ ਲਾ ਕੇ ਫਸਲੀ ਬੀਮਾ ਯੋਜਨਾ ਔਰ ਇਹਦੇ ਨਾਲ ਅਹ ਜਿਹੜੇ ਦੋ ਸੌ ਦਿਨ ਦਾ ਰੁਜ਼ਗਾਰ ਜਿਹੜਾ ਵਾ ਉਹ ਪੱਕੇ ਤੌਰ ਤੇ ਹਾਸਲ ਕਰੀਏ। ਵਿਸ਼ਵ ਵਪਾਰ ਦੀਆਂ ਨੀਤੀਆਂ ਤਹਿਤ ਜਿਹੜਾ ਬਾਹਰੋਂ ਅਨਾਜ ਤੇ ਦੁੱਧ ਆ ਰਿਹਾ ਵਾ, ਫਲ ਸਬਜ਼ੀਆਂ ਆ ਰਹੀਆਂ ਵਾ, ਜਿਨ੍ਹਾਂ ਨੇ ਸਾਡੇ ਭਾਰਤ ਦੇ ਬਾਜ਼ਾਰ ਦੇ ਵਿੱਚ ਆ ਕੇ ਬਹੁਤ ਬੁਰੀ ਬੁਖਲਾਹਟ ਪੈਦਾ ਕਰਨੀ ਆ। ਇੱਕ ਵਾਰ ਉਹ ਚੀਜ਼ਾਂ ਸਸਤੀਆਂ ਸਾਨੂੰ ਦਿਖ- ਦਿਸਣਗੀਆਂ, ਪਰ ਬਾਅਦ ਦੇ ਵਿੱਚ ਜਦੋਂ ਇੱਥੇ ਅਸੀਂ ਸਾਰਾ ਕੁਝ ਪੈਦਾ ਕਰਨ ਤੋਂ ਪਿਛਾਂਹ ਹਟ ਗਏ, ਫਿਰ ਇਹੋ ਦੁੱਧ ਦੋ ਸੌ ਨੂੰ ਲੀਟਰ ਤੇ ਇਹੋ ਕਣਕ ਦਾ ਆਟਾ ਡੇਢ ਸੌ ਲੀਟਰ ਮਿਲੂਗਾ, ਡੇਢ ਸੌ ਨੂੰ ਕਿਲੋ ਮਿਲੂਗਾ। ਸੋ ਇਹ ਸਾਰੇ ਕੁਝ ਨੂੰ ਜੇ ਆਪਣਾ ਬਣਾ ਕੇ ਰੱਖਣਾ ਵਾ, ਭਾਰਤ ਨੂੰ ਇਸ ਤਰ੍ਹਾਂ ਹੀ ਖਿੜਦੇ ਹੱਸਦੇ ਵੇਖਣਾ ਵਾ, ਤੇ ਫੇਰ ਭਾਈ ਆਓ ਏਕਾ ਤੇ ਸੰਘਰਸ਼।